ਲਾਉਣ ਤੁਰ ਪੈਂਦੇ ਆ ਜਦੋਂ ਫਸਲਾਂ ਖਰਾਬ ਹੋ ਜਾਂਦੀਆਂ।
ਤੁਸੀਂ ਇੱਕ ਮਿੰਟ, ਆ ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਤੁਸੀਂ ਇੱਥੇ ਨੰਬਰ ਬਣਾਉਣ ਆਏ ਆ। ਇਹਨਾਂ ਦੇ ਸ਼ਬਦ ਆ, ਇਹ ਤੁਹਾਡੇ ਸ਼ਬਦ ਢੁਕਦੇ ਹੈਗੇ ਆ?
ਨਹੀਂ ਢੁਕਦੇ ਸਰ, ਤੁਸੀਂ ਸਰ, ਮੇਰੇ ਕੋਲ ਖੜੇ ਸੀ।
ਤੁਸੀਂ ਇਹ ਜਾਇਜ਼ ਹੈਗੀ ਤੁਹਾਡੀ ਗੱਲ ਕਹਿਣੀ? ਸਰ, ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਤੁਸੀਂ ਕਿਹਾ ਵੀ ਜੇ ਇੱਥੇ ਨੰਬਰ ਬਣਾਉਣੇ ਆ, ਇਹ ਨੰਬਰ ਬਣਾਉਣ ਆਏ ਜ਼ਿਮੀਂਦਾਰ? ਆਹ ਹਾਲਾਤ ਦੇਖੋ ਲੋਕਾਂ ਦੇ ਕੀ ਆ।
ਸਰ, ਤੁਸੀਂ ਮਹੀਨੇ ਦਾ ਹੱਲ ਕਹਿੰਦੇ, ਮੈਂ 1 ਘੰਟੇ ਚ ਕਰ ਸਕਦਾ।
ਆ ਜਾਓ ਜੀ, ਕਰਾਓ।
ਚਲੋ ਸਰ, ਤੁਰੋ ਸਾਡੇ ਨਾਲ।
ਤੁਸੀਂ ਕਿਉਂ ਨਹੀਂ ਲਿਖਦੇ?
ਚਲੋ ਆਓ ਸਰ, ਤੁਰੋ। ਤੇ ਇਹ ਯੂਜ਼ ਨਾ ਕਰੋ।
ਮੈਂ ਤੁਹਾਨੂੰ
ਇਹ ਜ਼ਿਮੀਂਦਾਰਾਂ ਨੂੰ ਦੇਖੋ, ਇਹ ਕਿਸਾਨੀ, ਬੰਦ ਕਰ ਦਿਓ ਯਾਰ, ਕੋਈ ਗੱਲ ਨਹੀਂ। ਕਿਸਾਨੀ ਸਰ, ਜੇ ਕਿਸਾਨੀ ਬਚ ਗਈ, ਮੈਨੂੰ ਲੱਗਦਾ ਤੁਸੀਂ ਇੱਕ ਜ਼ਿਮੀਂਦਾਰ ਆ, ਤੁਸੀਂ ਇੱਕ ਜ਼ਿਮੀਂਦਾਰ ਆ। ਤੁਸੀਂ ਜੇ ਜ਼ਿਮੀਂਦਾਰਾਂ ਦਾ ਦਰਦ ਨਹੀਂ ਪਛਾਣੋਗੇ, ਤੁਸੀਂ ਇੱਥੇ ਕਹੋਗੇ ਕਿ ਨੰਬਰ ਬਣਾ ਰਹੇ ਆ, ਇਹ ਗੱਲ ਢੁਕਦੀ ਹੈ ਸਰ?
ਨਹੀਂ ਲੱਗਦੀ। ਆਂਦਿਆਂ ਕਿਹਾ।
ਕਰੋ ਜੀ, ਤੁਸੀਂ ਕਰੋ ਹੱਲ।
ਇਹ ਗੱਲ ਕਹੀ ਕਿ ਆਪਾਂ ਪਿੰਡ ਲੈਵਲ, ਇੱਕ ਮਿੰਟ ਸਰ, ਇੱਕ ਮਿੰਟ। ਮੈਂ ਕਿਹਾ ਵੀ ਪਿੰਡ ਲੈਵਲ ਦੇ ਮਸਲੇ ਤੁਸੀਂ ਚੱਕ ਕੇ ਵੇਖੋ, ਇਹਨੂੰ ਉਹ ਲੁਧਿਆਣੇ ਨਾਲ ਵੀ ਜੋੜ ਦਿੱਤਾ, ਇਹਨੂੰ ਵੀ ਜੋੜਤਾ, ਇਹ ਗੱਲਾਂ ਪਲੀਜ਼
ਤੁਹਾਡੇ ਅੱਗੇ ਹੱਥ ਕਿੱਦਾਂ ਜੀ ਸਰ, ਲੁਧਿਆਣੇ ਨਾਲ ਕਿੱਦਾਂ ਜੀ?
ਵੀ ਸਰਕਾਰ ਆ ਕਰ ਮੁਲਾਜ਼ਮ, ਮੁਲਾਜ਼ਮ ਸਰਕਾਰ ਦਾ।
ਤੁਸੀਂ ਕਹਿੰਦੇ ਐਕਵਾਇਰ ਕਰ ਲਓ, ਐਕਵਾਇਰ ਦਾ ਮਤਲਬ ਜਦੋਂ ਦੀ ਧਰਤੀ ਬਣੀ ਆ, ਦਰਿਆ ਚੱਲਦਾ ਆ, ਉਦੋਂ ਦਾ ਇਹ ਸਰਕਾਰਾਂ ਸਰ ਆਉਂਦੀਆਂ ਜਾਂਦੀਆਂ।
ਆਪਾਂ ਸਰਕਾਰ ਦੇ ਹੀ ਵੇਖੋ।
ਜਨਾਬ, ਮੈਨੂੰ ਗੱਲ ਨਹੀਂ ਸਮਝ ਆਈ, ਮੈਂ ਜੇ ਲਫ਼ਜ਼ ਗਲਤ
ਹੁਣ ਪਾਣੀ ਨੇ ਨੀਵੇਂ ਪਾਸੇ ਜਾਣਾ ਹੈ ਨਾ, ਨਿਕਾਸ ਇਹਨਾਂ ਨੇ ਹੁਣ ਕੀਤਾ ਆ, ਤੇ ਇਹਦਾ ਕੱਲ੍ਹ ਪਰਸੋਂ ਤੱਕ ਆਪਾਂ ਮੌਕਾ ਦੇਖਦੇ ਹਾਂ ਹਨਾ, ਜੇ ਨਿਕਲ ਜਾਂਦਾ
ਇਹਨਾਂ ਦਾ ਕਹਿਣਾ ਇਹ ਹੈ ਕਿ ਜੋ ਸਾਡਾ ਫਸਲ ਜੇ ਖਰਾਬ ਹੁੰਦਾ, ਉਸ ਦੀ ਗਿਰਦੌਰੀ ਕੀਤੀ ਜਾਵੇ, ਸਾਨੂੰ ਉਸ ਦਾ ਮੁਆਵਜ਼ਾ ਮਿਲਣਾ ਚਾਹੀਦਾ, ਸਾਡੀ ਰਿਪੋਰਟ ਬਣਾ ਕੇ ਭੇਜੀ ਜਾਵੇ। ਇਹਨਾਂ ਦਾ ਮਸਲਾ ਇਹ ਹੈ ਜੀ। ਕਿਉਂ ਸਰ?
ਮੈਂ ਥੋੜ੍ਹੀ ਜਿਹੀ ਗੱਲ ਪੁੱਛਣੀ ਆ, ਜੇ ਆਹ ਜਿੱਧਰ ਨੂੰ ਪਾਣੀ ਜਾਂਦਾ, ਜੇ ਕਿਸਾਨ ਅੱਗੇ, ਚਲੋ ਇਸ ਸਾਡਾ ਹੀ ਹੋ ਸਕਦਾ ਆ, ਇਹ ਮਿੱਟੀ ਪਾ ਲਵੇ, ਪਾਣੀ ਰੋਕ ਦਵੇ, ਕੀ ਆਪਾਂ ਫਿਰ ਕੋਈ ਅਖਤਿਆਰ ਲੱਭਣ ਦੀ ਲੋੜ ਪੈਣੀ ਆ ਜਾਂ ਆਪਾਂ ਨੂੰ ਕੀ, ਜਾਂ ਇਹ ਠੀਕ ਹੈ, ਜਾਇਜ਼ ਆ ਵੀ ਪਾ ਲਵੇ, ਕੋਈ ਗੱਲ ਨਹੀਂ ਹੈਗੀ, ਜਾਂ ਆਪਾਂ ਕਰਾ ਸਕਦੇ ਆ?
ਮੇਰਾ ਵੀ ਇਹੋ ਹੀ ਸੇਮ ਹੀ ਸਵਾਲ ਆ ਜੀ ਇਹ।
ਤੁਸੀਂ ਲੌਂਗ ਟਰਮ ਤੇ ਪਿੰਡ ਵਾਲੇ ਹੱਲ ਕੱਢੋ। ਜੇ ਤੁਹਾਨੂੰ ਹੁਣ ਐਰਕਾਂ ਦੇ ਸਮੱਸਿਆ ਆ ਗਈ ਹੈ, ਹਾਂਜੀ, ਤੁਸੀਂ ਕਹਿ ਦਿਓ ਵੀ ਅਸੀਂ ਡਰੇਨ ਡਿਪਾਰਟਮੈਂਟ ਨੂੰ ਜ਼ਮੀਨ ਦੇਣ ਨੂੰ ਤਿਆਰ ਹਾਂ ਜੀ, ਤੇ ਇੱਥੋਂ ਡਰੇਨ ਕੱਢ ਦੇਣ ਤੇ ਨੀਵੇਂ, ਜਿਸ ਤਰ੍ਹਾਂ ਸੇਮਾਂ ਖਤਮ ਕੀਤੀਆਂ ਸੀ ਇੱਕ ਵਾਰੀ ਬਾਦਲ ਸਰਕਾਰ ਨੇ। ਇਹ ਜਿਹੜੇ ਹੱਲ ਨੇ, ਇਹ ਬਰਸਾਤਾਂ 'ਚ ਨਹੀਂ ਨਿਕਲਦੇ, ਲੌਂਗ ਟਰਮ ਦਾ ਸਵਾਲ ਆ, ਠੀਕ ਹੈ ਜੀ। ਤੁਸੀਂ ਆਪ ਮੈਪ ਤਿਆਰ ਕਰਦੇ ਹੋ ਵੀ ਇਸ ਤਰ੍ਹਾਂ ਮੈਪ ਤਿਆਰ ਕਰਿਆ, ਇੱਧਰ ਨੂੰ ਡਰੇਨ ਲੰਘ ਸੀ, ਜਿਸ ਤਰ੍ਹਾਂ ਸੇਮਾਂ ਖਤਮ ਕੀਤੀਆਂ ਸੀਗੀਆਂ, ਤੇ ਜੇ ਉੱਥੋਂ ਸਰਕਾਰ ਜ਼ਮੀਨ ਅਕਵਾਇਰ ਕਰੇਗੀ ਤੇ ਡਿਪਾਰਟਮੈਂਟ ਆਪੇ ਹੀ ਕੱਢ ਦੇਗਾ, ਲੌਂਗ ਟਰਮ ਹੱਲ ਹੋ ਜਾਏਗਾ, ਠੀਕ ਹੈ ਜੀ। ਇਹ ਤਾਂ ਤੁਸੀਂ ਆਪਣੇ ਲੈਵਲ ਦੇ ਉੱਪਰ
ਐਕਵਾਇਰ ਕਰਨ ਵਾਲੀ ਗੱਲ ਜਿਹੜੀ ਹੈਗੀ ਆ ਸਰਕਾਰ ਦੀ, ਸਰਕਾਰ ਤਾਂ ਉਜਾੜਾ ਕਰਨ ਲੱਗੀ ਹੋਈ ਆ। ਕਦੀ ਲੁਧਿਆਣੇ 24,000 ਕਿੱਲੇ ਦਾ ਮੈਸੇਜ ਆ ਜਾਂਦਾ, ਕਦੀ ਜਲੰਧਰ ਆ ਜਾਂਦਾ, ਕਦੀ ਮੋਗੇ ਆ ਜਾਂਦਾ। ਜਨਾਬ, ਇੱਕੋ ਮਿੰਟ, ਇੱਕੋ ਮਿੰਟ, ਅਸੀਂ ਤੁਹਾਡੀ ਗੱਲ ਨਾਲ ਐਗਰੀ ਆ।
ਮਸਲੇ ਤੇ ਆਪਾਂ ਹੱਲ ਇੱਥੇ ਰਹੀਏ ਤਾਂ ਆਪਾਂ ਚੰਗੀ ਗੱਲ ਹੈ।
ਇੱਕ ਮਿੰਟ। ਜਨਾਬ ਨੇ ਇੱਕ ਦਿੱਤਾ ਵੀ ਨੀਵੇਂ ਥਾਂ ਪਾਣੀ ਪਾਣੀ,
ਅਲੱਗ ਮਸਲਾ, ਮੈਟਰ ਅਲੱਗ ਬਣ ਜਾਊ।
ਇਹਦਾ ਹੱਲ, ਇਹਦਾ ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ। ਪਾਣੀ ਨੀਵੇਂ ਥਾਂ
ਇਹਦਾ ਹੱਲ ਇਹੋ ਹੀ, ਇਹਦਾ ਹੱਲ ਇਹ ਆ ਜੀ, ਡਰੇਨ ਹੈ ਨਾ, ਮੈਂ ਆ ਜਾਂਦੀ ਆਦਰਾ ਮਨ ਲੋਹਗੜ੍ਹ, ਇਹਨੂੰ ਕੀਤਾ ਜਾਵੇ, ਇਹ ਸਾਰਾ ਪਾਣੀ ਜਦੋਂ ਨਾ ਆਵੇ। ਆਹ ਸਾਰਾ ਡਰੇਨ ਦਾ ਪਾਣੀ ਆ ਰਿਹਾ, ਇਹ ਸਾਰਾ ਆ ਕੱਲੇ ਆ ਹੀ ਨਹੀਂ ਗੇ।
ਪਾਣੀ ਆ ਰਿਹਾ ਸਰ।
ਵਾਰ-ਵਾਰ ਬੇਨਤੀ ਕਰ ਰਹੇ ਹਾਂ, ਜੇ ਡਰੇਨ ਦਾ ਹੈਗਾ, ਜੇ 30/4 ਵਾਲੀ ਕੱਢੀ ਐਪਲੀਕੇਸ਼ਨ, ਠੀਕ ਹੈ ਜੀ, ਐਸਡੀਐਮ ਸਾਹਿਬ ਜੇ ਵੀ ਗਈ ਹੈ, ਉੱਥੇ ਕੱਢ ਕੇ ਕਾਪੀ ਮਾਰਕ ਕਰਾ ਲੈਣਾ, ਆਪਾਂ ਡਰੇਨ ਡਿਪਾਰਟਮੈਂਟ ਨੂੰ ਖੁਦ ਬੁਲਾ ਲੈਂਦੇ ਆ, ਬੁਲਾ ਕੇ ਉਹਨਾਂ ਨੂੰ ਕਹਿੰਦੇ ਇਹਦਾ ਜਿਹੜਾ
ਕਦੋਂ ਬੁਲਾਓ?
ਇੱਕ ਜਨਾਬ ਦੀ ਗੱਲ ਆ।
ਜਿਹੜਾ ਖਰਾਬੇ ਦਾ ਹੱਲ ਹੈ ਨਾ, ਉਹ ਤੇ ਸਾਡਾ ਡਿਪਾਰਟਮੈਂਟ ਦੀ ਰੈਵਨਿਊ ਗਰਦਾਵਰੀ ਕਰਕੇ ਦੇ ਦੂਗਾ। ਹਾਂਜੀ, ਇਸ ਤਰ੍ਹਾਂ ਮਸਲੇ ਦਾ
ਅਸੀਂ ਜੀ ਇੱਕ ਜਨਾਬ ਦੀ ਗੱਲ ਨਾਲ ਐਗਰੀ। ਜਨਾਬ ਕਹਿੰਦੇ ਆ, ਜਨਾਬ ਹੁਣੇ ਬੋਲ ਕੇ ਹਟੇ ਆ ਕਿ ਪਾਣੀ ਨੀਵੇਂ ਪਾਸੇ ਵੱਲ ਜਾਣਾ ਆ। ਪ੍ਰਧਾਨ ਜੀ ਨੇ ਇੱਕ ਗੱਲ ਕਹੀ ਆ ਕਿ ਉੱਚੇ ਵਾਲੇ ਉੱਚਾ ਜ਼ਮੀਨ ਦੇ ਫਰੰਟ ਵਾਲਾ ਉੱਚਾ ਕਰ ਲੈਂਦਾ ਆ। ਹੁਣ ਜਿੱਥੇ ਅਸੀਂ ਰੌਲਾ ਪਾਉਂਦੇ ਸੀ ਪ੍ਰਸ਼ਾਸਨ ਨੂੰ, 30/4/25 ਦੇ ਅਸੀਂ ਲੱਗੇ ਹੋਏ ਆ ਵੀ ਉਹਨਾਂ ਨੇ ਉੱਚਾ ਕਰਕੇ ਪਾਣੀ ਫਸਲਾਂ ਮਰ ਜਾਣੀਆਂ ਸਾਰੀਆਂ। ਅੱਜ ਇੱਥੇ ਦੇ ਹਾਲਾਤ ਛੱਡੋ, ਇੱਕ ਵਾਰੀ ਤਹਿਸੀਲਦਾਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਉੱਥੇ ਜਾ ਕੇ ਤਾਂ ਦੇਖੋ, ਐਦੋਂ ਬੱਦਰ ਹਾਲਤ ਉੱਥੇ ਹੋਏ ਪਏ ਆ। ਇਹ ਤਾਂ ਪਾਣੀ ਨਿਕਲ ਕੇ ਜਾ ਰਿਹਾ ਉੱਥੇ, ਕੋਈ ਗੱਲ ਨਹੀਂ, ਅਸੀਂ ਕੋਆਪਰੇਸ਼ਨ ਕਰਦੇ ਆ ਸਾਡੇ ਜ਼ਿਮੀਂਦਾਰ ਭਰਾ ਪਿੱਛੇ, ਪਰ ਜਿਹੜਾ ਪਾਣੀ ਅੱਗੇ ਨੀਵੇਂ ਵਹਿਣ ਨਾਲ ਹੋਰ ਜਾਣਾ ਸੀ, ਉਹ ਜਨਾਬ ਨਹੀਂ ਨਿਕਲ ਰਿਹਾ, ਉਹਨੇ ਮਿੱਟੀ ਪਾ ਕੇ ਉੱਚਾ ਕਰਤਾ। ਇਹ ਕੁਦਰਤੀ ਵਹਿਣ ਨੂੰ ਜੋ ਲਾ ਕਹਿੰਦਾ ਨਹੀਂ ਰੋਕਿਆ ਜਾ ਸਕਦਾ ਹੈਗਾ। ਬਾਹਰ ਅਸੀਂ ਫੋਰਨ ਕੰਟਰੀਆਂ ਦੇ ਵਿੱਚ ਚੱਲ ਜਾਂਦੇ ਆ ਤੇ ਉੱਥੇ ਦੇਖਦੇ ਆ, ਇੱਕ ਬੰਨੇ ਤੋਂ ਸਾਨੂੰ ਸਮਝਾਇਆ ਜਾਂਦਾ ਕਿ ਆਪਾਂ ਖੇਤੀ ਉਸ ਤਰ੍ਹਾਂ ਦੀ ਕਰਨੀ ਆ, ਇੱਥੇ ਅਸੀਂ ਮੂਹਰੇ ਉੱਚੀਆਂ ਕਰਾਈ ਜਾਂਦੇ ਆ। ਜੇ ਪ੍ਰਸ਼ਾਸਨ ਦੇ ਧਿਆਨ ਚ ਲਿਆਉਂਦੇ ਆ, ਪ੍ਰਸ਼ਾਸਨ ਨਹੀਂ ਅਮਲ ਕਰਦਾ। ਇੱਥੇ ਤਾਂ ਅੱਜ ਸਰਕਾਰ ਦੀ ਉਹ ਗੱਲ ਹੋਈ ਪਈ ਆ, ਵਿਹੜੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ। ਉਹ ਤੁਹਾਡੇ ਧਿਆਨ ਚ ਆ, ਹੁਣ ਮੈਂ ਇਦੂੰ ਅੱਗੇ ਕੁਝ ਨਹੀਂ ਕਹਿਣਾ ਚਾਹੁੰਦਾ ਹੈਗਾ। ਜੋ ਸਾਡਾ ਨੁਕਸਾਨ ਹੋ ਜਾਣਾ, ਉਹ ਪੱਲਾ ਝਾੜ ਜਾਣਾ ਸਾਰਿਆਂ ਨੇ ਹੌਲੀ ਹੌਲੀ ਸਾਡੇ ਤੋਂ।
ਤਹਿਸੀਲਦਾਰ ਪਹੁੰਚੇ ਹੋਏ ਆ, ਤੁਸੀਂ ਇਹਨਾਂ ਦੀ ਗੱਲਾਂ ਦਾ ਸੰਤੁਸ਼ਟ ਹੋ? ਕੋਈ ਮਸਲੇ ਦਾ ਹੱਲ ਨਿਕਲੂਗਾ? ਰਲ ਮਿਲ ਕੇ ਸਾਰੇ ਕੱਢ ਲਓ ਕਿ ਏਦਾਂ ਹੀ ਮਸਲਾ ਚੱਲੂਗਾ?
ਦੇਖੋ, ਬੇਨਤੀ ਆ ਇਹਨਾਂ ਨੂੰ, ਬੇਨਤੀ, ਇਹ ਮੌਕੇ ਦੇ ਅਫਸਰ ਆ, ਇਹਨਾਂ ਨੂੰ ਹੱਲ ਕੱਢਣਾ ਚਾਹੀਦਾ।
ਨਹੀਂ, ਹੁਣ ਮੌਕੇ ਤੇ ਪਹੁੰਚੇ ਹੋਏ ਤੁਸੀਂ।
ਜੇਕਰ ਇਹਨਾਂ ਨੇ ਇਹ ਹੱਲ ਕੱਢਣ ਦੀ, ਜਿੱਦਾਂ ਸਾਨੂੰ ਹੁਣ ਵੀ ਉਹ ਲੋਲੀਪੌਪ ਹੀ ਦਿੱਤਾ ਆ ਵੀ ਤੁਸੀਂ ਉਹ ਦੇ ਦਿਓ, ਸਾਨੂੰ ਲਿਖ ਕੇ ਦੇ ਦਿਓ, ਇਹ ਕਰ ਲਓ, ਉਹ ਕਰ ਲਓ, ਉਹਦਾ ਕੋਈ ਮਤਲਬ ਨਹੀਂ। ਕੁਦਰਤੀ ਵਹਾਣ ਆ, ਜੇ ਕੁਦਰਤੀ ਵਹਾਣ ਨੂੰ ਕਿਸੇ ਨੇ ਰੋਕਿਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਉਹ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਇਹ ਆਪਣੀ ਜਿਹੜੀ ਫਸਲ ਹੋਊ ਜਾਂ ਨੁਕਸਾਨ ਹੋਊਗਾ, ਮੈਂ ਸਰਕਾਰ ਨੂੰ ਇਹਨਾਂ ਦੀ ਮਾਧਿਅਮ ਨਾਲ ਕਹਿੰਦਾ, ਇਹਨਾਂ ਦੀ ਜ਼ਿੰਮੇਵਾਰੀ ਬਣਦੀ। ਅਗਰ ਇਹ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਇਹਨਾਂ ਦੀਆਂ ਸੈਲਰੀਆਂ ਚੋਂ ਕੱਟ ਕੇ ਪੈਸੇ ਦੇਣੇ ਚਾਹੀਦੇ ਆ ਸਰਕਾਰ ਨੂੰ ਕਿਸਾਨਾਂ ਨੂੰ, ਨਾ ਕਿ ਸਰਕਾਰ ਆਪਦੇ ਕੋਲੋਂ ਦੇਵੇ। ਉਹ ਵੀ ਪੈਸੇ ਸਾਡੇ ਹੁੰਦੇ ਟੈਕਸਾਂ ਦੇ ਇਕੱਠੇ ਕੀਤੇ ਹੋਏ। ਜਿਹੜੀਆਂ ਜਨਾਬ ਹੋਣੀ ਤਨਖਾਹਾਂ ਲੈਂਦੇ, ਇਹ ਵੀ ਕਿਸਾਨਾਂ ਦੇ ਪੈਸੇ ਆ। ਜੇ ਇਹਨਾਂ ਦੀ ਜ਼ਮੀਨ ਨਾ ਹੋਵੇ, ਕੰਮ ਨਾ ਹੋਵੇ, ਤਾਂ ਜਨਾਬ ਹੋਣੀ ਵੀ ਜੌਬ ਤੇ ਨਹੀਂ ਹੋਣੇ ਸੀਗੇ।
ਗੱਲ ਆਪਾਂ ਕਰਦੇ ਆ, ਇਹ ਤਹਿਸੀਲਦਾਰ ਇੱਥੇ ਪਹੁੰਚੇ ਆ, ਤੁਸੀਂ ਟੂ the point ਕੀ ਚਾਹੁੰਦੇ ਹੋ ਇਸ ਟਾਈਮ? ਕਿੱਦਾਂ ਤੁਸੀਂ ਚਾਹੁੰਦੇ ਹੋ ਕਿ
ਮੈਂ ਚਾਹੁੰਦਾ ਆ ਜਿੱਥੇ ਜਿੱਥੇ ਵਾਹਨ ਇਹਨਾਂ ਨੇ ਰੋਕੇ ਹੋਏ ਆ, ਉੱਥੇ ਇਹ ਆਪਣੇ ਸੋਰਸ ਯੂਜ਼ ਕਰਕੇ ਉੱਥੇ ਪਾਣੀ ਦਾ ਵਾਹਨ ਚਾਲੂ ਕਰ ਦੇਣ।
ਚਾਲੂ ਕੀਤਾ।
ਇੰਨਾ ਹੀ ਕੰਮ ਆ। ਜੇ ਇੰਨੀ ਕੁ ਜ਼ਿੰਮੇਵਾਰੀ ਲੈ ਲੈਣਗੇ ਤਾਂ ਲੋਕ ਵੀ ਸੁਖੀ ਰਹਿ ਜਾਣਗੇ।
ਆਪਾਂ ਇੱਥੇ ਆ ਕੇ ਗੱਲ ਮੁੱਕ ਜੂਗੀ, ਆਪਾਂ ਉਹਨੂੰ ਪੁੱਛ ਲੈਂਦੇ ਹਾਂ ਕਿ ਸਰ ਕਹਿੰਦੇ ਕਿੱਦਾਂ ਕਿ ਇਹ ਪੁਲੀਆਂ ਬੰਦ ਸੀ, ਉਹ ਖੋਲ੍ਹੇ ਜਾ ਸਕਦੇ ਆ, ਕਿੱਥੇ ਰੋਕੇ ਹੋਏ ਆ?
ਜਿੱਥੇ ਵੀ ਵਾਹਨ ਰੋਕੇ ਆ ਨਾ, ਵੇਖੋ, ਜੋ ਵੀ ਇਹ ਡਿਪਾਰਟਮੈਂਟ ਲਈ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ, ਜੇ ਕਿਸੇ ਨੇ ਰੋਕਿਆ, ਉਹਦਾ ਨਾਮ ਲਿਖ ਕੇ ਬਾਈ ਨੇਮ ਦਿਓ ਵੀ ਇਹ ਇੱਥੇ ਵਾਹਨ ਰੋਕਿਆ, ਇਸ ਬੰਦੇ ਨੇ ਇਸ ਤਰ੍ਹਾਂ ਮਿੱਟੀ ਪਾਈ ਹੈ, ਹਨਾ। ਉਹ ਜਿਹੜਾ ਵੀ ਸੰਬੰਧਿਤ ਡਿਪਾਰਟਮੈਂਟ ਹੋਏਗਾ, ਉਹਨੂੰ ਲਿਖ ਕੇ ਭੇਜਾਂਗੇ।
ਹੋਰ ਪੁਲੀਆਂ ਹੈਗੀਆਂ ਇਦਾਂ ਦੀਆਂ ਜੀ?
ਪੂਰਨ ਕਾਰਵਾਈ ਹੋਏਗੀ।
ਤੇ ਉਹ ਤੋਂ ਸਰ, ਇਸ ਤੋਂ ਅੱਗੇ ਹੋਰ ਕਹਿੰਦੇ ਕਾਫੀ ਜ਼ਿਆਦਾ ਵਾ, ਤਾਂ ਕਈ ਰੁਕੇ ਹੋਣਗੇ।
ਕਰਦੇ ਸੀ ਉਦੋਂ ਵੀ ਉਹਨਾਂ ਨੂੰ ਰੋਕਣ
ਜਨਾਬ ਦੁਬਾਰਾ ਦਰਖਾਸਤ ਮੰਗਦੇ ਆ ਜੀ, ਅਸੀਂ ਜਨਾਬ ਨੂੰ ਕਵਾਂਗੇ, ਅਸੀਂ ਉਹ ਨੰਬਰ ਦੇ ਦਿੰਦੇ ਆ ਜਿਹੜੀਆਂ ਦਰਖਾਸਤਾਂ ਸਾਡੀਆਂ ਪਹਿਲਾਂ ਦਿੱਤੀਆਂ।
ਕੋਈ ਮੈਂ ਕਹਿੰਦਾ ਕਿ ਆਪਾਂ ਉਹ ਵੀ ਤੁਸੀਂ ਦੇ ਦਿਓ, ਔਰ ਅੱਗੇ ਤੁਸੀਂ ਜਾ ਕੇ ਇਹਨਾਂ ਨੂੰ ਅੱਗੇ ਹੋਰ ਵੀ ਇਦਾਂ ਦੀਆਂ ਪੁਲੀਆਂ ਕਹਿੰਦੇ ਹੋਣਗੀਆਂ, ਅੱਗੇ ਜਾ ਕੇ ਦੇਖਿਆ ਜਾਣ।
ਜਨਾਬ ਦੇਖੋ
ਨਾਇਬ ਸਾਹਿਬ ਨੂੰ ਬੇਨਤੀ ਕਰਦੇ ਆ, ਥੋੜਾ ਅੱਗੇ ਚੱਲ ਜਾਓ, ਉੱਥੇ ਵੀ ਦੇਖ ਆਓ ਇੱਕ ਵਾਰੀ।
ਜੇ ਕਿਹੜੀਆਂ ਰੁਕੀਆਂ ਉਸ ਮੌਕੇ ਤੇ ਹੱਲ ਆਪਾਂ ਕਰੀਏ ਤੇ ਇਹਦਾ ਸਮੱਸਿਆ ਦਾ ਹੱਲ
ਦੇਖ ਕੇ ਉਹਦਾ ਵੀ ਹੱਲ ਕਰੋ। ਅਬੇ ਐਪਲੀਕੇਸ਼ਨ ਦਿੱਤੀਆਂ, 30 ਚਾਰ ਦੀਆਂ ਦਿੱਤੀਆਂ ਹੋਈਆਂ।
ਮੌਕਾ ਦੇਖ ਲਿਆ, ਅੱਗੇ ਵੀ ਹਾਲਾਤ ਸਾਰੇ ਹੋਣੇ ਆ, ਮੈਨੂੰ ਤੁਸੀਂ ਹੁਣੇ ਹੀ ਦੇ ਦਿਓ ਜਿੰਨੇ ਪੁਲੀਆਂ ਖੋਲ੍ਹਣੀਆਂ ਨੇ।
ਉਹ ਜੀ ਤੁਹਾਨੂੰ ਦਿਖਾਈਏ, ਉਹ ਜਿੱਦਾਂ ਮਿੱਟੀ ਪਾਈ ਹੋਈ ਆ ਉਹਨਾਂ ਨੇ ਜ਼ਮੀਨ।
5-7 ਮਿੰਟ ਹੋਰ ਲੱਗਣੇ ਆ।
ਹਾਂਜੀ।
ਚੱਲ ਜਾਂਦੇ।
ਕੋਈ ਨਹੀਂ, ਚਲੇ ਜਾਣਗੇ ਨਾਲ। ਤਾਂ ਮੌਕੇ ਤੇ ਨਾਇਬ ਤਹਿਸੀਲਦਾਰ ਇੱਥੇ ਪਹੁੰਚੇ ਹੋਏ ਆ, ਮੌਕੇ ਦੀ ਸਾਰੀ ਰਿਪੋਰਟ ਤੁਸੀਂ ਦੇਖ ਚੁੱਕੇ ਹੋ। ਤਾਂ ਇਦੋਂ ਅਗਲੀ ਰਿਪੋਰਟ ਕੀ ਲੈ ਗਈ ਅਪਡੇਟ ਕਿ ਉਹ ਤੋਂ ਪਹਿਲਾਂ ਮੈਂ ਇੱਕ ਸਵਾਲ ਹੋਰ ਜਾਣ ਲੈਣਾ। ਸਰ, ਲਾਸਟ ਤੇ ਲਾਈਵ ਸਾਡਾ ਬੰਦ ਹੋ ਰਿਹਾ, ਕੋਈ ਗੱਲ ਕਹਿਣੀ ਚਾਹੋ, ਰੱਖਣੀ ਚਾਹੋ?
ਮੈਂ ਤਾਂ ਪ੍ਰਸ਼ਾਸਨ ਨੂੰ ਕਹੂੰਗਾ, ਜਿੰਨੀਆਂ ਇਹ ਜ਼ਿੰਮੇਵਾਰੀਆਂ ਉਹਦੀਆਂ ਬਣਦੀਆਂ, ਸਮੇਂ ਸਹਿੰਦਿਆਂ ਹੀ ਇਹ ਭੁਗਤਾ ਲੈਣੀਆਂ ਚਾਹੀਦੀਆਂ। ਜਦੋਂ ਕੋਈ ਮੁਸ਼ਕਲ ਆਉਂਦੀ ਆ, ਆਫਤ ਆਉਂਦੀ ਆ, ਉਸ ਤੋਂ ਬਾਅਦ ਜਿਹੜੀਆਂ ਆ, ਜਦੋਂ ਦਰਿਆ ਟੁੱਟ ਜਾਂਦੇ ਆ, ਉਸ ਤੋਂ ਬਾਅਦ ਦਰਿਆਵਾਂ ਨੂੰ ਬੰਨ੍ਹ ਲਾਉਣ ਤੁਰ ਪੈਂਦੇ ਆ, ਜਦੋਂ ਫਸਲਾਂ ਖਰਾਬ ਹੋ ਜਾਂਦੀਆਂ।
ਤੁਸੀਂ ਇੱਕ ਮਿੰਟ, ਆ ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਤੁਸੀਂ ਇੱਥੇ ਨੰਬਰ ਬਣਾਉਣ ਆਏ ਆ, ਇਹਨਾਂ ਦੇ ਸ਼ਬਦ ਆ, ਇਹ ਤੁਹਾਡੇ ਸ਼ਬਦ ਢੁਕਦੇ ਹੈਗੇ ਆ?
ਨਹੀਂ ਢੁਕਦੇ ਸਰ, ਤੁਸੀਂ ਸਰ, ਮੇਰੇ ਕੋਲ ਖੜੇ ਸੀ।
ਤੁਸੀਂ ਇਹ ਜਾਇਜ਼ ਹੈਗੀ ਤੁਹਾਡੀ ਗੱਲ ਕਹਿਣੀ? ਸਰ, ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਤੁਸੀਂ ਕਿਹਾ ਵੀ ਜੇ ਇੱਥੇ ਨੰਬਰ ਬਣਾਉਣੇ ਆ, ਇਹ ਨੰਬਰ ਬਣਾਉਣ ਆਏ ਜ਼ਿਮੀਂਦਾਰ? ਆਹ ਹਾਲਾਤ ਦੇਖੋ ਲੋਕਾਂ ਦੇ ਕੀ ਆ।
ਸਰ, ਤੁਸੀਂ ਮਹੀਨੇ ਦਾ ਹੱਲ ਕਹਿੰਦੇ, ਮੈਂ 1 ਘੰਟੇ ਚ ਕੱਢ ਸਕਦਾ।
ਆ ਜਾਓ ਜੀ, ਕਰਾਓ।
ਚਲੋ ਸਰ, ਤੁਰੋ ਸਾਡੇ ਨਾਲ।
ਤੁਸੀਂ ਕਿਉਂ ਨਹੀਂ ਲਿਖਦੇ?
ਚਲੋ ਆਓ ਸਰ, ਤੁਰੋ। ਤੇ ਇਹ ਯੂਜ਼ ਨਾ ਕਰੋ।
ਮੈਂ ਵੀ ਕਰਦਾ, ਮੈਂ ਤੁਹਾਨੂੰ ਜਦੋਂ ਮੈਂ ਤੁਹਾਨੂੰ
ਇਹ ਜ਼ਿਮੀਂਦਾਰਾਂ ਨੂੰ ਦੇਖੋ, ਇਹ ਕਿਸਾਨੀ, ਬੰਦ ਕਰ ਦਿਓ ਯਾਰ, ਕੋਈ ਗੱਲ ਨਹੀਂ। ਕਿਸਾਨੀ ਸਰ, ਜੇ ਕਿਸਾਨੀ ਬਾਜੀ।